ਹਾਂਜੀ ਦੋਸਤੋ, ਖੜੇ ਆ ਜੀ ਪਿੰਡ ਮਹਿਰਾਜ ਤੇ ਸਾਡੇ ਪਿੰਡ ਦੇ ਵਿੱਚ ਹੀ ਆਪਾਂ ਤੁਹਾਨੂੰ ਇੱਕ ਵੱਡੇ ਕੱਦ ਕਾਠ ਵਾਲੀ ਇੱਕ ਬਹੁਤ ਸੋਹਣੀ ਝੋਟੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰਾ ਫਲਾਈਆਂ ਵਾਲੇ ਦੇ ਨੇੜੇ। ਬਾਈ ਦਾ ਨਾਮ ਹੈਗਾ ਜੀ ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਪੰਮਾ। ਤੇ ਬਾਈ ਕੋਲੇ ਜਿੰਨੇ ਵੀ ਪਸ਼ੂ ਆ ਚੰਗੇ ਸੰਭੇ ਵੇ ਆ, ਕੱਦ ਕਾਠ ਵਾਲੇ ਆ। ਤੇ ਇਹ ਵੀ ਆਪਾਂ ਕਹਿ ਸਕਦੇ ਆ ਵੀ ਚੰਗਾ ਕੱਦ ਕਾਠ ਆ, ਚੰਗੀ ਵੇਲ ਆ, ਵੱਡੀ ਵੱਡੀਆਂ ਝੋਟੀਆਂ ਦੇ ਵਿੱਚੋਂ ਹੀ ਆਪਾਂ ਕਹਾਂਗੇ ਕਿਉਂਕਿ ਬਹੁਤ ਵੱਡੀ ਵੇਲ ਹੈ। ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਦੁੱਧ ਕਿੰਨਾ ਕੱਢਿਆ ਸੀ ਉਹਦੀ ਗੱਲਬਾਤ ਕਰਦੇ ਆ। ਜੇ ਆਪਾਂ ਲੇਵੇ ਦੀ ਗੱਲ ਕਰੀਏ ਮਿੱਤਰੋ, ਮੂਹਰੇ ਵੀ ਧੁੰਨੀ ਤਾਈਂ ਦੀਂਦਾ, ਘੱਟੋ ਘੱਟ ਫੁੱਟ ਲੇਵਾ ਪੱਟਾਂ ਤੋਂ, ਤੇ ਮਗਰ ਵੀ ਮਿੱਤਰੋ ਸੂ ਤਾਈਂ ਲੇਵਾ ਦਿਖਾਈ ਦਿੰਦਾ। ਤੇ ਸਿੰਗਾਂ ਦੀ ਸੇਪ ਵੀ ਬਹੁਤ ਸੋਹਣੀ ਆ। ਕਰਦੇ ਆ ਬਾਈ ਦੇ ਨਾਲ ਗੱਲਬਾਤ ਵੀ ਸਹੀ ਦੁੱਧ ਕਿੰਨਾ ਕੱਢਿਆ। ਹਾਂਜੀ ਖਾਲਸਾ ਜੀ, ਕੀ ਹਾਲ ਚਾਲ ਆ ਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਠੀਕ ਹੈ ਸਿੱਧਾ ਜੀ।
ਹਾਂਜੀ, ਚੜ੍ਹਦੀ ਕਲਾ ਜੀ।
ਇਹ ਜਿਹੜੀ ਹੁਣ ਆਪਾਂ ਝੋਟੀ ਦਿਖਾਈ ਹੈ, ਇਹ ਸੂਆ ਕਿਹੜਾ ਸੂੰਦੀ ਆ?
ਹਾਂਜੀ ਹਾਂਜੀ।
ਸਹੀ ਦੂਜਾ ਸੂਆ ਸੂੰਦੀ ਆ।
ਇਹ ਦੂਜਾ ਸੂਆ ਸੂ ਜੀ ਹੁਣ ਜੀ। ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹ ਬਸ ਪੰਜ ਚਾਰ ਦਿਨ ਲੈ ਜੀ, ਬਸ ਆਹੀ ਜਮਾ ਨੇੜੇ ਹੀ ਦਿਨ ਦਿਨ ਪੂਰੇ ਹੋ ਚੁੱਕੇ ਨੇ ਮੰਨ ਕੇ ਚੱਲੋ ਜੀ।
ਪੰਜ ਚਾਰ ਦਿਨ ਲੈਂਦੀ ਆ ਹੈ। ਠੀਕ ਹੈ, ਦਿਨ ਪੂਰੇ ਆ ਤੇ ਪੰਜ ਚਾਰ ਦਿਨ ਲੈ ਸਕਦੀ ਆ।
ਹਾਂ, ਵੱਧ ਵੀ ਲੈ ਸਕਦੇ ਆਪਾਂ।
ਸਹੀ ਇਹਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਵਾ?
ਬਾਰਾਂ ਲੀਟਰ ਦਾ ਜੀ।
ਪਹਿਲੇ ਸੂਏ ਬਾਰਾਂ ਕੱਢਿਆ ਵਾ।
ਹਾਂ, ਬਾਰਾਂ ਕਿਲੋ ਤਾਂ ਕਿਉਂ ਗੱਪ ਮਾਰ ਗਈ, ਬਾਰਾਂ ਕਿਲੋ ਤਾਂ।
ਠੀਕ ਹੈ। ਤੇ ਇਹ ਕਿਹੜੇ ਟੀਕੇ ਦੀ ਆਪ?
ਇਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਹੈ ਜੀ, ਟੀਕੇ ਤੇ ਨਹੀਂ ਪਤਾ ਲੱਗਿਆ ਕਿਹੜਾ ਜੀ ਮੁੜ ਕੇ।
ਠੀਕ ਹੈ।
ਹਾਂਜੀ।
ਹੋਰ ਵੀ ਭਰਾਏ ਆ ਲక్ష్ਮੀਆਂ ਦੇ?
ਆਹ ਕੋਹੀਨੂਰ ਦੀ ਝੋਟੀ ਖੜੀ ਹੈ ਯਾਰ ਸਾਹਮਣੇ।
ਠੀਕ ਹੈ, ਵੱਡੇ ਕੱਦ ਕਾਠ ਵਾਲੀ ਹੈ।
ਹਾਂ, ਟੀਕੇ ਭਰਾਏ ਮੈਂ ਸੀ, ਮੈਂ ਭੁੱਲ ਗਿਆ, ਟਾਈਮ ਹੋ ਗਿਆ ਜੀ ਵੈਸੇ। ਆਹ ਮੇਰਾ ਕੋਹੀਨੂਰ ਦੀ।
ਠੀਕ ਹੈ, ਇਹ ਕੋਹੇ ਨੂਰ ਦੀ ਹੈ ਹਨਾ। ਉਵੇਂ ਹੀ ਮਤਲਬ ਸਾਹਣ ਵਰਗੀ ਆ ਜਮਾ ਹਨਾ,
ਇਹਦੀ ਭੈਣ ਹੀ ਆ ਮੰਨ ਕੇ ਚੱਲ, ਇੱਕ ਝੋਲੀ ਦੀਆਂ ਹੀ ਹੈ ਦੋਨੇ।
ਮੰਨ ਲਾ ਵੀ ਛੋਟੀ ਭੈਣ ਹੈ ਦੀ।
ਹਾਂ, ਛੋਟੀ ਭੈਣ ਹੈ ਜੀ। ਹਾਂ, ਕੱਟੀ ਖੜੀ
ਠੀਕ ਹੈ, ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦਈਏ, ਫਿਰ ਆਪਾਂ ਰੇਟ ਵੀ ਪੁੱਛਦੇ ਹਾਂ। ਲੇਵਾ ਮਿੱਤਰੋ ਫਿਰ ਆਪਾਂ ਤੁਹਾਨੂੰ ਦਿਖਾ ਦਈਏ, ਫਿਕਸ ਹਵਾਨੇ ਦੀ ਹੈ, ਬਹੁਤ ਵੱਡਾ ਕੱਦ ਕਾਠ ਆ ਤੇ ਵੱਡੀ ਵੇਲ ਆ।
ਪੂਰੀ ਡਰਦੀ ਵੱਧ ਹੋਰ
ਇਸ ਕਹਿ ਸਕਦੇ ਆ ਵੀ ਆਪਾਂ ਜਿਵੇਂ ਸਾਹਣ ਖੜਾ ਹੁੰਦਾ, ਸੇਮ ਸਾਹਣ ਵਰਗਾ ਕੱਦ ਹੈ।
ਸੀਲ ਬਹੁਤ ਆ, ਠੰਡੀ ਹੁੰਡੀ ਪੂਰੀ ਹੈ।
ਠੀਕ ਹੈ। ਤੇ ਦੁੱਧ ਮਿੱਤਰੋ ਮੇਰਾ ਅੰਦਾਜ਼ਾ ਵੀ ਘੱਟੋ ਘੱਟ ਪੰਦਰਾਂ ਸੋਲਾਂ ਲੀਟਰ ਖੁੱਲ੍ਹਾ ਕੱਢ ਦੇਣਾ, ਕਿਉਂਕਿ ਬਾਰਾਂ ਲੀਟਰ ਬਾਈ ਕਹਿੰਦਾ ਵੀ ਜਿਹੜਾ ਇਹ ਪਹਿਲੇ ਸੂਏ ਦਾ ਕੱਢਿਆ, ਵੈਸੇ ਤਾਂ ਵੱਧ ਕੱਢਿਆ ਪਰ ਆਪਾਂ ਘੱਟ ਦੱਸਦੇ ਹਾਂ।
ਪੂਰੀ ਮੋੜ ਲਿਆ।
ਮੋੜ ਲੈ ਜੂਰੇ।
ਪੰਦਰਾਂ ਤਾਂ ਜਾਊ ਜੀ ਮੇਰੇ ਹਿਸਾਬ ਨਾਲ ਜੀ, ਜਿਹੜੇ ਹਿਸਾਬ ਨਾਲ ਝੋਟੀ ਦੀ ਪੋਜੀਸ਼ਨ ਹੈ।
ਹਾਂ, ਪੰਦਰਾਂ ਤਾਂ ਚਾਹੀਏ ਘੱਟ ਘੱਟੋ ਘੱਟ।
ਤੇ ਦਿੱਤਾ ਲੈਤਾ ਵੀ ਕੁਛ ਨਹੀਂ ਇਹਨੂੰ ਜੀ, ਕੱਲੀ ਸੰਨੀ ਤੇ ਚਾਰ ਤੇ ਕੁਛ ਨਹੀਂ ਪਾਇਆ ਜੀ।
ਹਾਂ ਠੀਕ ਹੈ, ਸੰਨੀ ਤੇ ਚਾਰ ਤੇ ਆ। ਓਕੇ।
ਹਾਂ
ਚਾਰ ਮੁੱਕੇ ਨੂੰ ਮਹੀਨਾ ਹੋ ਗਿਆ ਕੱਲੀ
ਤੇ ਥਣਾਂ ਦਾ ਜੇ ਸਾਈਜ਼ ਦੀ ਗੱਲ ਕਰਕੇ ਮੰਨ ਲਾ ਤੇ ਦੂਰੀ ਦੀ ਗੱਲ ਕਰਕੇ ਮਿੱਤਰੋ ਬਹੁਤ ਵਧੀਆ ਤੇ ਵੱਡਾ ਕੱਦ ਕਾਠ ਆ।
ਹਾਂ, ਇੱਕ ਤਾਂ ਹੁੰਦਾ ਵੀ ਬੰਦਾ ਸਮਾਨ ਪਾਉਂਦਾ।
ਫੇਰ ਆਪਾਂ ਗੱਲ ਕਰਦੇ ਹਾਂ। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ?
ਦੋ ਲੱਖ ਪੰਦਰਾਂ ਜੀ।
ਦੋ ਲੱਖ ਪੰਦਰਾਂ, ਮਾਨਤਾਨ ਹੋ ਜੂ।
ਹਾਂ ਹਾਂ, ਮਾਨਤਾਨ ਕਰਦੇ ਹਾਂ ਵਿੱਚੋਂ ਜੀ।
ਠੀਕ ਹੈ। ਇਹਦੇ ਹੁਣ ਗਾਹਾਂ ਕਿਹੜਾ ਟੀਕਾ ਲੱਗਿਆ ਵਾ?
ਗਾਹਾਂ ਲੱਗਿਆ ਵਾ ਜੀ ਆਪਣੇ ਸੁੰਦਰ ਸੰਸੀ ਵਾਲਾ ਦਾ ਟੀਕਾ ਲੱਗਿਆ ਵਾ।
ਓਕੇ,
ਹਾਂ ਜੀ, ਉਹਦਾ ਲੱਗਿਆ ਵਾ ਟੀਕਾ, ਇਹ ਨਹੀਂ ਪਤਾ ਵੀ ਟੀਕਾ ਕਿਹੜਾ ਲੱਗਿਆ ਵਾ।
ਕਿਹੜਾ ਲੱਗਿਆ?
ਹਾਂ ਹਾਂ, ਦੋ ਪੰਦਰਾਂ।
ਮੁੱਲ ਦੋ ਪੰਦਰਾਂ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਵਿੱਚੋਂ ਕਰ।
ਤੇ ਫੋਨ ਨੰਬਰ ਦੱਸ ਦਿਓ ਜੀ।
ਉਹ ਫੋਨ ਨੰਬਰ ਸੀ ਆ ਮੇਰਾ।
ਹਾਂਜੀ।
ਸਤੱਤਰ ਇੱਕ ਸੌ ਪੰਜ ਤਰਵੰਜਾ ਪੰਜ ਸੌ ਸਤਾਰਾਂ।
ਸਤੱਤਰ ਇੱਕ ਸੌ ਪੰਜ ਤਰਵੰਜਾ ਪੰਜ ਸਤਾਰਾਂ।
ਸਤਾਰਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਮਹਿਰਾਜ ਹੈ ਜੀ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਗੁਰਦੁਆਰਾ ਫਲਾਈਆਂ ਵਾਲਾ ਤੇ ਸੌਲ ਪੱਤੀ ਹੈ ਜੀ।